ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਦਰ ਥਾਣੇ 'ਚ ਛੇ ਤਰੀਕ ਨੂੰ, ਛੇ ਤਿੰਨ ਨੂੰ ਇੱਕ ਕਤਲ ਹੋਇਆ ਸੀਗਾ ਗੁਰਸੇਵਕ ਸਿੰਘ ਦਾ। ਉਹ ਸਾਡੇ ਸਾਬਕਾ ਏਐਸਆਈ ਸੀ, ਉਹਦਾ ਬੇਟਾ ਸੀਗਾ। ਉਹਦਾ ਬ੍ਰਦਰ ਵੀ ਸਾਡੇ ਨਾਲ ਇੱਥੇ ਕਨਸਟੇਬਲ ਹੈਗਾ। ਉਹ ਅਹ, ਤਿੰਨ ਮੁਲ- ਮੁਲਜ਼ਮ ਸੀਗੇ ਉਹਦੇ 'ਚ। ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀਗੀ ਕਿ ਉਹਦੀ ਕਜ਼ਨ ਸਿਸਟਰ, ਜਿਹੜੀ ਮਤਰੇਈ ਭੈਣ ਸੀਗੀ, ਉਹਦੇ ਨਾਲ ਕਿਤੇ ਛੇੜਛਾੜ ਕੀਤੀ ਸੀ ਤੇ ਗੁਰਸੇਵਕ ਨੇ ਅੱਜ ਤੋਂ ਪੰਜ ਛੇ ਸੱਤ ਮਹੀਨੇ ਪਹਿਲੇ ਇਹਦਾ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਘੁਮਾਇਆ ਸੀ ਤੇ ਇਸ ਤੋਂ ਬਾਅਦ ਇਹ ਰੰਜਿਸ਼ ਜਿਹੀ ਰੱਖਣ ਲੱਗ ਪਏ। ਤੇ ਇਹਦੇ 'ਚ ਜੇ- ਅਹ ਤਿੰਨ ਜਣਿਆਂ ਨੇ ਇਹਨਾਂ ਨੇ ਉਦਣ ਦੋ ਵੈਪਨ ਸੀਗੇ ਇਹਨਾਂ ਕੋਲ, ਇੱਕ ਪੰਪ ਐਕਸ਼ਨ ਤੇ ਇੱਕ ਬੱਤੀ ਪੁਆਇੰਟ ਛੇ ਜਿਹੜੀ ਹੈ ਬੋਲਟ ਐਕਸ਼ਨ ਰਾਈਫਲ ਸੀਗੀ। ਇਹ ਦੋਨੋਂ ਵੈਪਨ ਉਹ ਸੀਗੇ ਜਿਹੜੇ ਗਨ ਹਾਊਸ ਤੋਂ ਚੋਰੀ ਹੋਏ ਸੀ। ਉਹ ਅੰਗਰੇਜ਼ ਸਿੰਘ ਨੇ ਇਹਨਾਂ ਨੂੰ ਵੇਚੇ ਸੀਗੇ ਦਸ ਹਜ਼ਾਰ ਦਾ ਔਰ ਇਹ ਦੋ ਵੈਪਨ ਲੈ ਲਏ ਸੀ ਇਹਨਾਂ ਨੇ, ਉਹਦੇ ਨਾਲ ਇਹ ਵਾਰਦਾਤ ਕੀਤੀ। ਉਹ ਦੋਨੋਂ ਵੈਪਨ ਵੀ ਰਿਕਵਰ ਹੋ ਗਏ ਔਰ ਇਹ ਤਿੰਨੋਂ ਮੁਲਜ਼ਮ ਫੜ ਲਏ ਗਏ।